ਨੰਬਰਾਂ ਦਾ LCM ਤਾਂ ਤੁਸੀਂ ਸਾਰੇ ਕੱਢਣਾ ਜਾਣਦੇ ਹੋ। ਅੱਜ ਦੇ ਸੈਸ਼ਨ 'ਚ ਆਪਾਂ ਫ੍ਰੈਕਸ਼ਨਾਂ ਦਾ LCM ਕੱਢਣ ਬਾਰੇ ਗੱਲ ਕਰਾਂਗੇ ਤੇ ਦੇਖਾਂਗੇ ਪੰਜਾਬ ਦੇ ਪੇਪਰਾਂ 'ਚ ਇਹਦੇ ਵਿੱਚੋਂ ਕਿਹੋ ਜਿਹੇ ਸਵਾਲ ਬਣਦੇ ਨੇ ਤੇ ਅਸੀਂ ਉਹਨਾਂ ਨੂੰ ਘੱਟ ਸਮੇਂ 'ਚ ਕਿਵੇਂ ਕਰ ਸਕਦੇ ਹਾਂ। ਇੱਥੇ ਪਿੱਛੇ ਸਾਡੇ ਕੋਲ ਸਵਾਲ ਹੈ ਜਿਹਦੇ ਵਿੱਚ ਐਗਜ਼ਾਮੀਨਰ ਸਾਨੂੰ ਤਿੰਨ ਫ੍ਰੈਕਸ਼ਨਾਂ ਦੇ ਕੇ ਉਹਨਾਂ ਦਾ LCM ਕੱਢਣ ਲਈ ਕਹਿ ਰਿਹਾ ਹੈ। ਯਾਦ ਰੱਖਣਾ ਕਿ ਫ੍ਰੈਕਸ਼ਨਾਂ ਦਾ LCM ਵੀ ਫ੍ਰੈਕਸ਼ਨ ਦੇ ਰੂਪ 'ਚ ਹੀ ਆਊਗਾ, ਤਾਂ ਉਹ LCM ਕਿਹਦੇ ਬਰਾਬਰ ਹੋਊਗਾ? ਉਹਦੇ ਲਈ ਤੁਸੀਂ ਧਿਆਨ ਨਾਲ ਦੇਖੋ, ਜਿਹੜੀਆਂ ਸਾਨੂੰ ਵੱਖੋ ਵੱਖਰੀਆਂ ਫ੍ਰੈਕਸ਼ਨਾਂ ਦਿੱਤੀਆਂ ਹੋਈਆਂ ਨੇ ਉਹਨਾਂ ਦੇ ਨਿਊਮੀਰੇਟਰਾਂ ਦਾ LCM ਲੈ ਲਓ। ਤਾਂ 2, 4 ਤੇ 5 ਦਾ LCM ਤੁਹਾਡੇ ਕੋਲ 20 ਆ ਗਿਆ ਤੇ ਡਿਨੋਮੀਨੇਟਰਾਂ ਦਾ ਤੁਸੀਂ ਹਮੇਸ਼ਾ HCF ਲੈਣਾ। 3, 9 ਤੇ 6 ਦਾ ਕਾਮਨ ਫੈਕਟਰ HCF 3 ਆ ਗਿਆ। ਤਾਂ ਤੁਹਾਡੇ ਕੋਲ ਜਿਹੜੀਆਂ ਤਿੰਨ ਫ੍ਰੈਕਸ਼ਨਾਂ ਦਿੱਤੀਆਂ ਸੀ ਉਹਨਾਂ ਦਾ LCM ਕੱਢਣ ਦੇ ਲਈ ਤੁਹਾਡਾ ਆਨਸਰ 20/3, ਸੈਕਿੰਡ ਆਪਸ਼ਨ। ਇਸ ਤੋਂ ਇਲਾਵਾ ਅਗਲੇ ਸਵਾਲ 'ਚ ਫੇਰ ਐਗਜ਼ਾਮੀਨਰ ਸਾਨੂੰ ਤਿੰਨ ਫ੍ਰੈਕਸ਼ਨਾਂ ਦੇ ਕੇ ਉਹਨਾਂ ਦਾ LCM ਕੱਢਣ ਨੂੰ ਕਹਿ ਰਿਹਾ ਹੈ। ਤਾਂ ਤੁਸੀਂ ਜੇ ਫ੍ਰੈਕਸ਼ਨਾਂ ਦਾ LCM ਕੱਢਣਾ ਹੈ ਤਾਂ ਕੱਲੇ ਨਿਊਮੀਰੇਟਰਾਂ ਦਾ LCM ਕੱਢ ਲਓ। ਨਿਊਮੀਰੇਟਰਾਂ ਦਾ LCM ਤੁਹਾਡਾ 2, 3 ਤੇ 6 ਦਾ LCM 6 ਆ ਗਿਆ ਤੇ ਡਿਨੋਮੀਨੇਟਰਾਂ ਦਾ ਹਮੇਸ਼ਾ HCF 5, 10 ਤੇ 25 ਦਾ ਕਾਮਨ ਫੈਕਟਰ 5 ਆ ਗਿਆ। ਤਾਂ ਇਹਨਾਂ ਤਿੰਨ ਫ੍ਰੈਕਸ਼ਨਾਂ ਦਾ LCM examiner ਪੁੱਛ ਰਿਹਾ ਸੀ, ਉਹਦਾ ਆਨਸਰ 6/5 ਆ ਗਿਆ। ਇਹਦੇ ਨਾਲ ਹੀ ਹੁਣ ਤੁਸੀਂ ਸਟੇਟਮੈਂਟ ਬੇਸਡ ਕੁਐਸਚਨ ਦੇਖੋਗੇ। LCM HCF chapter 'ਚ ਸਵਾਲ ਆਉਂਦਾ ਕਿ 4 ਘੰਟੀਆਂ ਰਿੰਗ ਕਰਦੀਆਂ ਨੇ at an interval of 30 minute, ਮਤਲਬ ਕਿ ਅੱਧਾ ਘੰਟਾ, 1 ਘੰਟਾ, 1.5 ਘੰਟਾ ਤੇ 1.75 ਘੰਟਿਆਂ ਬਾਅਦ। ਇਹ ਚਾਰੇ ਬੈਲਜ਼ ਇਕੱਠੀਆਂ ਦੁਪਹਿਰੇ 12 ਵਜੇ ਰਿੰਗ ਕਰਦੀਆਂ ਨੇ। ਐਗਜ਼ਾਮੀਨਰ ਕਹਿੰਦਾ ਇਸ ਤੋਂ ਬਾਅਦ ਆਪੋ ਆਪਣੇ ਇੰਟਰਵਲ ਤੇ ਰਿੰਗ ਕਰਦੀਆਂ ਹੋਈਆਂ ਇਹ ਦੁਬਾਰਾ ਕਿੰਨੇ ਵਜੇ ਇਕੱਠੀਆਂ ਰਿੰਗ ਕਰਨਗੀਆਂ? ਤਾਂ ਇਸ ਕੁਐਸਚਨ ਨੂੰ ਸੋਲਵ ਕਰਨ ਦੇ ਲਈ ਵੈਸੇ ਆਪਾਂ 30 ਮਿੰਟ, 60 ਮਿੰਟ, 1.5 ਘੰਟੇ ਨੂੰ 90 ਮਿੰਟ ਤੇ 1.75 ਘੰਟੇ ਨੂੰ 105 ਮਿੰਟ ਮੰਨ ਕੇ ਸਵਾਲ ਕਰਨ ਲੱਗ ਜਾਂਦੇ ਆ, ਪਰ ਇਹਦੇ ਵਿੱਚ ਆਪਾਂ ਫ੍ਰੈਕਸ਼ਨਾਂ ਦੀ ਸਹਾਇਤਾ ਕਿਵੇਂ ਲੈ ਸਕਦੇ ਕਿ ਜੇ ਮਿੰਟਾਂ ਨੂੰ ਆਪਾਂ ਘੰਟੇ ਬਣਾ ਲਈਏ ਤਾਂ 30 ਮਿੰਟ ਦਾ ਮਤਲਬ ਅੱਧਾ ਘੰਟਾ, 1 ਘੰਟੇ ਦਾ ਮਤਲਬ 1 ਘੰਟਾ, ਪਰ ਕਿਉਂਕਿ ਫ੍ਰੈਕਸ਼ਨ ਬਣਾਉਣੀ ਹੈ ਤਾਂ 1/1, 1.5 ਘੰਟੇ ਦਾ ਮਤਲਬ 3/2 ਤੇ 1.75 ਘੰਟੇ ਦਾ ਮਤਲਬ 7/4 ਘੰਟੇ। ਹੁਣ ਇਹਨਾਂ ਨੇ ਆਪੋ ਆਪਣੇ ਸਮੇਂ ਤੇ ਇੰਨੇ ਇੰਟਰਵਲ ਬਾਅਦ ਇਕੱਠੇ ਰਿੰਗ ਕਰਨਾ, ਤਾਂ ਅੱਧੇ ਘੰਟੇ ਵਾਲੀ ਨੇ ਹਰ ਅੱਧੇ ਘੰਟੇ ਬਾਅਦ ਮਤਲਬ ਅੱਧੇ ਦੇ ਮਲਟੀਪਲ ਤੇ, 1.5 ਘੰਟੇ ਵਾਲੀ ਨੇ 1.5 ਦੇ ਮਲਟੀਪਲ ਤੇ, ਯਾਨੀ ਕਿ 1.5 1.5 ਦੇ ਜਿੰਨੇ ਮਲਟੀਪਲਸ ਆ ਜਾਣਗੇ ਉਦੋਂ ਰਿੰਗ ਕਰਨਾ। ਤਾਂ ਉਹ ਕਿਹੜਾ ਸਮਾਂ ਹੋਊਗਾ ਜਦੋਂ ਚਾਰੇ ਘੰਟੀਆਂ ਦੁਬਾਰਾ ਇਕੱਠੀਆਂ ਰਿੰਗ ਕਰਨਗੀਆਂ? ਤਾਂ ਇਹਨਾਂ ਦਾ ਕਾਮਨ ਮਲਟੀਪਲ ਤੇ ਕਾਮਨ ਮਲਟੀਪਲ ਲਈ ਇਹਨਾਂ ਫ੍ਰੈਕਸ਼ਨਾਂ ਦਾ ਅਸੀਂ LCM ਲਵਾਂਗੇ। ਫ੍ਰੈਕਸ਼ਨਾਂ ਦਾ LCM ਲੈਣ ਲਈ ਨਿਊਮੀਰੇਟਰਾਂ ਦਾ LCM ਲੈ ਕੇ ਡਿਨੋਮੀਨੇਟਰਾਂ ਦਾ ਅਸੀਂ HCF ਲਵਾਂਗੇ। ਤਾਂ ਨਿਊਮੀਰੇਟਰ ਦਾ LCM 3, 7, 1 ਤੇ 1 ਦਾ LCM ਤੁਹਾਡਾ 21 ਆ ਗਿਆ। ਡਿਨੋਮੀਨੇਟਰਾਂ ਦਾ HCF 2, 4, 2 ਤੇ ਇਹਨੂੰ ਫ੍ਰੈਕਸ਼ਨ ਬਣਾਉਣ ਲਈ ਇਹਦੇ ਹੇਠਾਂ ਅਸੀਂ 1 ਲਿਆਂਦਾ ਸੀ, ਤਾਂ ਜੇ ਫ੍ਰੈਕਸ਼ਨਾਂ ਦੇ ਵਿੱਚ ਸਾਡੇ ਕੋਲ ਹੇਠਾਂ 1 ਆ ਗਿਆ ਤਾਂ ਹਾਈਐਸਟ ਕਾਮਨ ਫੈਕਟਰ 1 ਹੀ ਆਊਗਾ। ਤਾਂ 21/1 ਸਾਡੇ ਬਣ ਗਏ 21 ਘੰਟੇ। 21 ਘੰਟਿਆਂ ਬਾਅਦ ਬੈਲਾਂ ਵੱਜਣਗੀਆਂ, ਤਾਂ ਦੁਪਹਿਰੇ 12 ਵਜੇ ਤੋਂ 21 ਘੰਟਿਆਂ ਬਾਅਦ ਅਗਲੇ ਦਿਨ ਸਵੇਰ ਦੇ 9 ਵਜੇ ਇਹ ਚਾਰੇ ਘੰਟਿਆਂ ਦੁਬਾਰਾ ਇਕੱਠੀਆਂ ਵੱਜਣਗੀਆਂ। ਜੇ ਤੁਹਾਨੂੰ ਫ੍ਰੈਕਸ਼ਨਾਂ ਦਾ LCM ਕੱਢਣ ਦਾ ਤਰੀਕਾ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਪੰਜਾਬ ਦੇ ਪੇਪਰਾਂ ਲਈ ਚੰਗੇ ਤਰੀਕੇ ਨਾਲ ਮੈਥ ਕਵਰ ਕਰਨ ਦੇ ਲਈ ਇਸ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।